ਜੇ ਕੋਈ ਬੰਦਾ ਪਿੰਡ ਦੇ ਵਿੱਚ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।
ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ 'ਚ ਪੁਲਿਸ ਨੇ ਹੁਣ ਤੱਕ ਗਿਆਰਾਂ ਹਜ਼ਾਰ ਚਾਰ ਸੌ ਤਿੰਨ ਐਫ ਆਈ ਆਰ ਦਰਜ ਕੀਤੀਆਂ ਨੇ, ਅਠਾਰਾਂ ਹਜ਼ਾਰ ਅੱਠ ਸੌ ਸਤਾਹਠ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਦੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
ਐਕਚੁਅਲੀ ਕੱਲ ਸਾਡੇ ਕੋਲੇ ਜਗਸੀਰ ਸਿੰਘ, ਜਿਨ੍ਹਾਂ ਦੀ ਕਿ ਪਤਨੀ ਗੁਰੂਸਰ ਮਾੜੀ ਦੀ ਸਰਪੰਚ ਹੈ ਹਰਬੰਸ ਕੌਰ, ਉਹ ਉਹਨੇ ਸਾਨੂੰ ਅਪਰੋਚ ਕੀਤਾ। ਕਹਿੰਦੇ ਐ ਕਰਕੇ ਕੋਈ ਇੱਕ ਰੈਕੇਟ ਹੈਗਾ ਜਿਹਨੇ ਉਹਨੂੰ ਕੱਲ ਇੱਕ ਲੇਡੀ, ਪ੍ਰੀਤ ਨਾਂ ਦੀ ਲੇਡੀ ਨੇ ਉਹਨੂੰ ਬੁਲਾਇਆ ਸੀਗਾ। ਪਰਸੋਂ ਦੀ ਗੱਲ ਹੈ ਇਹ, ਚਾਰ ਤਰੀਕ ਨੂੰ ਲੇਡੀ ਨੇ ਬੁਲਾਇਆ ਕਿ ਮੇਰਾ ਬਾਘੇ ਪੁਰਾਣੇ 'ਚ ਕੋਈ ਕੇਸ ਚੱਲਦਾ ਹੈਗਾ, ਕੋਈ ਸਾਡੀ ਲੜਾਈ ਝਗੜੇ ਦਾ ਕੇਸ ਹੈ, ਉਸ 'ਚ ਸਾਡਾ ਰਾਜੀਨਾਮਾ ਕਰਾ ਦੇ ਪੁਲਿਸ ਨੂੰ ਕਹਿ ਕੇ ਕਿ ਤੂੰ ਸਰਪੰਚ ਹੈ ਤੇ ਆਪ ਆਮ ਆਦਮੀ ਪਾਰਟੀ ਦਾ ਸਰਪੰਚ ਹੈ, ਇਸ ਕਰਕੇ ਤੂੰ ਸਾਡੀ ਮਦਦ ਕਰ। ਇਹ ਮੋਗੇ ਗਿਆ ਹੋਇਆ ਸੀ, ਆਈ ਸੀ ਆਈ ਬੈਂਕ 'ਚ ਇਹਨੂੰ ਕੋਈ ਕੰਮ ਸੀਗਾ। ਆਉਂਦੇ ਹੋਏ ਇਹ ਇੱਥੇ ਇਹਨੂੰ ਫੜ ਲਿਆ ਮੇਨ ਰੋਡ ਜਿਹੜੀ ਹੈਗੀ ਆ ਗਿੱਲ ਪਿੰਡ ਦੇ ਨੇੜੇ, ਉੱਥੋਂ ਇਹਨੂੰ ਜ਼ਬਰਦਸਤੀ ਇਹਨੂੰ ਚੱਕ ਕੇ ਲੈ ਗਏ। ਇੱਕ ਬੰਦਾ ਇਹਦਾ ਮੋਟਰਸਾਈਕਲ ਲੈ ਗਿਆ, ਬਾਕੀ ਕਾਰ 'ਚ ਇਹਨੂੰ ਬਿਠਾ ਕੇ ਮੋਗੇ ਲੈ ਗਏ। ਉੱਥੇ ਜਿਹੜਾ ਹੈਗਾ ਆਪਣਾ ਵੇਦਾਂਤ ਨਗਰ ਨਹੀਂ ਕੀ ਦੁਬਾਰਾ ਪਰਵਾਨਾ ਨਗਰ ਦੇ ਵਿੱਚ ਇਹਨੂੰ ਲੈ ਗਏ। ਉੱਥੇ ਲਿਜਾ ਕੇ ਇੱਕ ਘਰ ਦੇ ਵਿੱਚ ਇਹਨੂੰ ਬੰਦ ਕਰਕੇ ਇੱਕ ਲੇਡੀ ਦੇ ਨਾਲ ਇਹਦੇ ਅਲਪ ਨੰਗਾ ਕਰਕੇ ਇਹਦੀਆਂ ਵੀਡੀਓ ਬਣਾ ਲਈਆਂ ਗਈਆਂ। ਉਸ ਤੋਂ ਬਾਅਦ ਇਹਨਾਂ ਨੇ ਦੋ ਲੇਡੀਜ਼ ਨੂੰ ਅਪਰੋਚ ਕੀਤਾ, ਜਿਹੜੀਆਂ ਕਿ ਰਾਜ ਰਾਣੀ ਹੈਗੀ ਹੈ ਤੇ ਉਹਦੀ ਬੇਟੀ ਮਮਤਾ ਰਾਣੀ ਹੈਗੀ ਹੈ। ਉਹ ਦੋਨੇ ਆ ਗਈਆਂ। ਉਹ ਉਹ ਬੁਲਾਈਆਂ ਇਸ ਕਰਕੇ ਸੀ ਕਿ ਰਾਜੀਨਾਮਾ ਕਰਾ ਦੇ। ਉਹਨਾਂ ਨੇ ਜੀ ਇਹਨੂੰ ਕਿਹਾ ਵੀ ਇਸ ਕਰਕੇ ਤੇ ਲੜਕੀ ਦਾ ਮੈਡੀਕਲ ਕਰਾਵਾਂਗੇ ਅਸੀਂ, ਤੇਰੇ ਤੇ ਪਰਚਾ ਦਰਜ ਹੋਏਗਾ, ਰੇਪ ਦਾ ਪਰਚਾ ਹੋਏਗਾ, ਤੇਰੀ ਬਦਨਾਮੀ ਹੋਏਗੀ ਤੇ ਤੇਰੀ ਵੀਡੀਓ ਵੀ ਵਾਇਰਲ ਕਰਾਂਗੇ। ਜਿਸ ਤੋਂ ਡਰਦੇ ਮਾਰੇ ਇਹਨੂੰ ਕਿਹਾ ਵੀ ਕੋਈ ਬੰਦਾ ਬੁਲਾ ਆਪਦਾ। ਉਹ ਬੰਦਾ ਵੀ ਇਹਨਾਂ ਨੇ ਹੀ ਬੁਲਾ ਕੇ ਦਿੱਤਾ, ਜਿਹੜਾ ਕਿ ਗੁਰੂਸਰ ਮਾੜੀ ਦਾ ਸਾਬਕਾ ਸਰਪੰਚ ਮੇਜਰ ਸਿੰਘ ਸੀਗਾ। ਉਹ ਮੇਜਰ ਸਿੰਘ ਇਹਦੇ ਬੁਲਾਉਣ ਤੇ ਆ ਗਿਆ ਤੇ ਮੇਜਰ ਸਿੰਘ ਨੂੰ ਇਹਨਾਂ ਨੇ ਕਿਹਾ ਵੀ ਇਹਦੀ ਜ਼ਿੰਮੇਵਾਰੀ ਲੈ ਤੂੰ, ਇਹ ਤੋਂ ਪੈਸੇ ਲੈਣੇ ਆ। ਤਾਂ ਕੁੱਲ ਰਕਮ ਪਹਿਲਾਂ ਇਹਨਾਂ ਨੇ ਦਸ ਲੱਖ ਮੰਗੀ ਸੀ, ਪਰ ਅਲਟੀਮੇਟਲੀ ਜਿਹੜਾ ਰਾਜੀਨਾਮਾ ਹੋਇਆ ਉਹ ਚਾਰ ਲੱਖ ਰੁਪਏ ਦੇ ਵਿੱਚ ਹੋਇਆ ਤੇ ਉਹ ਮੇਜਰ ਸਿੰਘ ਇਹਨੂੰ ਛੁਡਾ ਕੇ ਲੈ ਆਇਆ ਤਾਂ ਮੋਟਰਸਾਈਕਲ ਵੀ ਲੈ ਆਇਆ, ਇਹ ਆ ਗਏ। ਤੇ ਕੱਲ ਫਿਰ ਜਦੋਂ ਇਹ ਬਾਰ-ਬਾਰ ਪੈਸੇ ਮੰਗ ਰਹੇ ਸੀ, ਮੇਜਰ ਸਿੰਘ ਵੀ ਇਹਨੂੰ ਦਬਾਅ ਪਾ ਰਿਹਾ ਸੀ ਵੀ ਪੈਸੇ ਲੈ ਕੇ ਆਉਣੇ ਆ ਆਪਾਂ, ਤਾਂ ਫਿਰ ਇਹਨੇ ਅਲਟੀਮੇਟਲੀ ਅਪਰੋਚ ਕੀਤਾ ਪੁਲਿਸ ਕੋਲੇ। ਉਸ ਤੋਂ ਬਾਅਦ ਇਹ ਇਹਨਾਂ ਦੇ ਬਿਆਨ ਤੇ ਪਰਚਾ ਦਿੱਤਾ ਗਿਆ, ਇੱਕ ਸੌ ਅਠਾਈ ਨੰਬਰ ਐਫ ਆਈ ਆਰ ਦਰਜ ਹੈ, ਜਿਸ ਜਗਸੀਰ ਸਿੰਘ ਮੁਦਈ ਹੈ ਤੇ ਉਹ ਉਹਦੇ ਕਹਿਣ ਤੇ ਪਰਚਾ ਦੇਣ ਤੋਂ ਬਾਅਦ ਅਸੀਂ ਟਰੈਪ ਲਾਇਆ। ਟਰੈਪ ਲਾ ਕੇ ਅਸੀਂ ਛੇ ਬੰਦੇ ਕੁੱਲ ਅਰੈਸਟ ਕੀਤੇ ਨੇ, ਜਿਹਦੇ 'ਚ ਦੋ ਲੇਡੀਜ਼ ਨੇ ਤੇ ਚਾਰ ਬੰਦੇ ਨੇ, ਤੇ ਤਿੰਨ ਬੰਦੇ ਹਜੇ ਰਹਿੰਦੇ ਨੇ, ਜਿਸ 'ਚ ਦੋ ਅਣਪਛਾਤੇ ਨੇ ਤੇ ਇੱਕ ਜਿਹੜੀ ਪ੍ਰੀਤ ਨਾਂ ਦੀ ਲੜਕੀ ਹੈ, ਉਹਦਾ ਨਾਂ ਵੀ ਹਜੇ ਕਲੀਅਰ ਨਹੀਂ ਹੈ ਜੇ ਜੋ ਵੀ ਹੈ, ਪਰ ਪਤਾ ਇਹ ਲੱਗਿਆ ਉਹ ਤਿੰਨੇ ਹੀ ਬੰਦੇ ਫਰੀਦਕੋਟ ਕੋਟਕਪੂਰੇ ਨਾਲ ਸੰਬੰਧਿਤ ਹੈਗੇ ਨੇ। ਉਹ ਵੀ ਜਲਦੀ ਗ੍ਰਿਫਤਾਰ ਕਰ ਲਏ ਜਾਣਗੇ। ਤੇ ਇਹ ਇਸ ਤਰ੍ਹਾਂ ਨਾਲ ਇਹ ਰੈਕਟ ਚੱਲ ਰਿਹਾ ਸੀਗਾ। ਇਹ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਕਾਰਵਾਈ ਅਸੀਂ ਕਰ ਰਹੇ ਹਾਂ, ਉਸ ਦੇ ਵਿੱਚ ਇੱਕ ਵੱਡੀ ਪ੍ਰਾਪਤੀ ਹੈਗੀ ਹੈ ਪੁਲਿਸ ਦੀ, ਕਿਉਂਕਿ ਭੋਲੇ ਭਾਲੇ ਲੋਕਾਂ ਨੂੰ ਬੁਲਾ ਕੇ ਪਹਿਲਾਂ ਇਹ ਧੋਖਾ ਦੇ ਕੇ ਬੁਲਾ ਲੈਂਦੇ ਨੇ, ਉਸ ਤੋਂ ਬਾਅਦ ਫਿਰ ਵੱਡੀਆਂ ਰਕਮਾਂ ਲੈ ਕੇ ਇਹ ਕਰਦੇ ਨੇ ਇਹ ਜਿਹਾ ਕੰਮ। ਇਹ ਹੈਗਾ ਇੱਕ ਸੌ ਚਾਲੀ ਤਿੰਨ ਜਿਹੜੀ ਕਿ ਹੈਗੀ ਹੈ ਕਿਡਨੈਪਿੰਗ, ਤਿੰਨ ਸੌ ਅੱਠ ਇਹ ਐਕਸਟੋਰਸ਼ਨ ਹੁੰਦਾ ਹੈ, ਤੇ ਤਿੰਨ ਸੌ ਇਕਵੰਜਾ ਜਿਹੜੀ ਹੈਗੀ ਹੈ ਇਹ ਪੰਜ ਸੌ ਛੇ, ਉਸ ਤੋਂ ਬਾਅਦ ਚੌਂਤੀ ਤਿੰਨ ਦੀ ਪੰਜ ਤੇ ਇਕਾਹਠ ਦੋ ਇੱਕ ਸੌ ਵੀਹ ਬੀ ਵੀ ਲਾਈ ਗਈ ਹੈ ਇਸ ਸੈਕਸ਼ਨ ਆਈਪੀਸੀ ਦੀ, ਕਿਉਂਕਿ ਮੇਜਰ ਸਿੰਘ ਜਿਹੜਾ ਐਕਚੁਅਲ ਪਾਰਟਿਸਪੈਂਟ ਨਹੀਂ ਸੀਗਾ, ਪਰ ਕਰਨ ਕਰਾਉਣ ਵਾਲਾ ਸਾਰਾ ਪਿੱਛੋਂ ਦੀ ਇਹ ਕਰਾ ਰਿਹਾ ਸੀ। ਅਪਰੋਚ ਕੀਤਾ ਜਗਸੀਰ ਸਿੰਘ ਦੇ ਫੋਨ ਤੇ ਹੀ। ਮੇਜਰ ਸਿੰਘ ਨੇ ਪਹਿਲਾਂ ਜਗਸੀਰ ਸਿੰਘ ਦਾ ਨੰਬਰ ਦਿੱਤਾ ਰੈਕਟ ਨੂੰ। ਮੇਜਰ ਸਿੰਘ ਦੀ ਆਪਦੀ ਲਾਗ ਡਾਟ ਹੈ ਸੀ, ਕਿਉਂਕਿ ਹਾਰਿਆ ਸਰਪੰਚ ਹੈ, ਇਹ ਜਿੱਤੇ, ਇਹਦੀ ਵਾਈਫ ਜਿੱਤੀ ਹੋਈ ਹੈ, ਤੇ ਮੇਜਰ ਸਿੰਘ ਨੇ ਪਹਿਲਾਂ ਨੰਬਰ ਦਿੱਤਾ ਸੀ, ਫਿਰ ਗੈਂਗ ਨੇ ਇਹਨੂੰ ਬੁਲਾਇਆ, ਬੁਲਾ ਕੇ ਕਿਡਨੈਪ ਕਰਕੇ ਲੈ ਗਏ, ਫਿਰ ਇਹ ਤੋਂ ਪੈਸੇ ਮੰਗਣ ਲੱਗੇ। ਮੁਖੀ ਇਹਨਾਂ ਦਾ ਜਿਹੜਾ ਅਸੀਂ ਆਈਡੀਆ ਲਾਇਆ ਹੈਗਾ, ਜਿੰਨਾ ਕਿ ਸਾਨੂੰ ਤਫਤੀਸ਼ ਤੋਂ ਇਹ ਪਤਾ ਲੱਗਿਆ, ਰਾਜ ਰਾਣੀ ਤੇ ਜਿਹੜੀ ਮਮਤਾ ਹੈਗੀਆਂ ਨੇ ਇਹ ਮੇਨ ਹੈਗੀਆਂ ਨੇ, ਕਿਉਂਕਿ ਇਹਨਾਂ ਨੂੰ ਹੀ ਕਿਉਂ ਰਾਜੀਨਾਮੇ ਲਈ ਬੁਲਾਇਆ ਜਾਂਦਾ ਹੈ? ਮਤਲਬ ਹਰ ਜੇ ਇਹੋ ਜਿਹਾ ਕੰਮ ਹੁੰਦਾ ਹੈ ਤਾਂ ਇਹਨਾਂ ਨੂੰ ਕਿਉਂ ਅਗਲਾ ਬੰਦੇ ਨੂੰ ਕਿਹਾ ਜਾਵੇ ਤੂੰ ਆਪਦਾ ਬੰਦਾ ਕੋਈ ਬੁਲਾ ਕੇ ਰਾਜੀਨਾਮਾ ਕਰ, ਇਹਨਾਂ ਨੂੰ ਹੀ ਰਾਜੀਨਾਮੇ 'ਚ ਬੁਲਾਇਆ ਜਾਂਦਾ। ਤੇ ਮੇਜਰ ਬੈਨੀਫੀਸ਼ੀਅਰੀ ਇਹੀ ਸੀਗੀਆਂ, ਇਹ ਜਦੋਂ ਪੈਸੇ ਲੈਣ ਆਈਆਂ ਇਹ ਦੋਨੇ ਸੀਗੀਆਂ ਹਾਜ਼ਰ ਕਾਰ ਦੇ ਵਿੱਚ। ਅਰੈਸਟ ਅਸੀਂ ਕੀਤੇ ਨੇ ਰਾਜ ਰਾਣੀ, ਮਮਤਾ ਰਾਣੀ, ਉਸ ਤੋਂ ਬਾਅਦ ਮੇਜਰ ਸਿੰਘ ਸਰਪੰਚ ਤੇ ਜੌਨ ਇੱਕ ਹੈਗਾ ਤੇ ਇੱਕ ਜਸਪ੍ਰੀਤ ਜਸਪ੍ਰੀਤ ਹੈਗਾ ਜਸਪ੍ਰੀਤ, ਤੇ ਇੱਕ ਇਹਦਾ ਦੋਸਤ ਹੈਗਾ ਜਿਹੜਾ ਕਿ ਨਹੀਂ ਫੜਿਆ ਗਿਆ, ਉਹ ਵੀ ਇੰਨਾ ਖੇੜੇ ਦੇ ਨੇ ਦੋ ਬੰਦੇ। ਬਾਕੀ ਤਿੰਨ ਬੰਦੇ ਜਿਹੜੇ ਨਹੀਂ ਫੜੇ ਗਏ ਉਹ ਕੋਟਕਪੂਰੇ ਦੇ ਨੇ, ਤੇ ਜਿਹੜੇ ਫੜੇ ਗਏ ਨੇ ਰਾਜ ਰਾਣੀ ਮੋਗੇ ਦੀ ਹੈਗੀ ਹੈ, ਤੇ ਜੌਨ ਤੇ ਜਿਹੜਾ ਵਿਜੇ ਹੈਗੇ ਨੇ ਉਹ ਹੈਗੇ ਨੇ ਫਿਰੋਜ਼ਪੁਰ ਦੇ। ਇਹ ਪਹਿਲਾਂ ਇਹਨਾਂ ਤੇ ਇਹੋ ਜਿਹਾ ਕੋਈ ਪਰਚਾ ਦਰਜ ਨਹੀਂ ਹੈ, ਇਕੱਲੇ ਜੌਨ ਤੇ ਇੱਕ ਪਰਚਾ ਦਰਜ ਹੈ, ਉਹ ਲੜਾਈ ਝਗੜੇ ਦਾ ਪਰਚਾ ਹੈਗਾ, ਉਹ ਕੋਈ ਇਹੋ ਜਿਹਾ ਹਜੇ ਪਰਚਾ ਨਹੀਂ ਹੈ। ਪਰ ਇਹਨਾਂ ਦੇ ਫੋਨ ਚੋਂ ਜੋ ਡਿਟੇਲਸ ਮਿਲ ਰਹੀਆਂ ਨੇ ਉਹ ਤੋਂ ਲੱਗ ਰਿਹਾ ਵੀ ਕਾਫੀ ਸਮੇਂ ਤੋਂ ਇਹ ਰੈਕਟ ਚੱਲ ਰਿਹਾ ਹੋਏਗਾ। ਜਿਹੜੇ ਤਿੰਨ ਬੰਦੇ ਨੇ ਉਹ ਫੜਨ ਵਾਲੇ ਰਹਿੰਦੇ ਨੇ, ਉਹਨਾਂ ਤੋਂ ਜੇ ਕੁਝ ਅੱਗੇ ਹੋਇਆ ਤਾਂ ਫਿਰ ਕਲੀਅਰ ਹੋਏਗਾ, ਹਜੇ ਤੱਕ ਹੋਰ ਕੁਝ ਨਹੀਂ। ਇਹ ਇੰਨਾ ਕੀ ਰੈਕਟ ਸੀਗਾ ਜਿੰਨੇ ਬੰਦੇ ਛੇ ਨੇ, ਟੋਟਲ ਨੌ ਬੰਦਿਆਂ ਦਾ ਰੈਕਟ।
ਸਰ, ਇਹਨਾਂ ਦਾ ਕੁਝ ਬਰਾਮਦ ਵਗੈਰਾ ਵੀ ਹੋਇਆ ਜੀ?
ਬਰਾਮਦ ਇਹਨਾਂ ਦੇ ਮੋਬਾਈਲ ਹੈਗੇ ਨੇ, ਗੱਡੀ ਬਰਾਮਦ ਹੋਈ ਹੈ, ਇੱਕ ਡਿਜ਼ਾਇਰ ਕਾਰ ਹੈਗੀ ਹੈ ਜਿਹੜੀ ਇਹ ਆਪਣਾ ਇਹਦੀ ਹੈਗੀ ਹੈ ਰਾਜ ਰਾਣੀ ਦੇ ਮਮਤਾ ਰਾਣੀ ਦੀ ਕਾਰ ਹੈਗੀ ਡਿਜ਼ਾਇਰ।
ਓਕੇ ਜੀ।